ਹਾਂਜੀ ਬਾਈ ਜੀ, ਆਪਣੇ ਨਾ ਸਪੈਸ਼ਲ ਐਡੀਸ਼ਨ ਦਾ ਸੌਦਾ ਹੋਣ ਲੱਗਿਆ ਤੇ ਦਿਖਾਉਣੇ ਆ ਆਪਾਂ ਨੂੰ ਕੀ ਗੱਲਬਾਤ ਹੈ।
ਬਹਿ ਜਾ
ਯਾਰ, ਉਹਦਾ ਛੱਡ ਪਰੇ ਯਾਰ, ਉਹਨਾਂ ਦਾ ਸੌਦਾ ਭਰਾ ਇੱਕ ਤਾਂ ਭਰੀਏ ਇੱਕ।
ਸੌਦਾ ਮੇਰੀ ਗੱਲ
ਲੇਟ ਹੋਈ ਜਾਣਾ ਸਾਡੇ। ਉਹਦਾ ਮੇਰੀ ਗੱਲ ਸੁਣ ਲਾ।
ਮੇਰੀ ਤਾਂ ਗੱਲ ਤਾਂ ਸੁਣ ਲਾ। ਮੈਂ ਇਹਨਾਂ ਨੂੰ ਕਿਹਾ ਸੀ 5,40,000 ਦਾ, ਫਿਰ ਮੈਂ ਕਿਹਾ ਮੈਂ 5.25 ਲੱਖ ਦਾ ਰੇਟ ਦੇ ਦਿਆਂਗੇ ਜੇ ਤੁਸੀਂ ਲੈ ਕੇ ਜਾਣਾ।
ਉਹਦਾ ਲਾਟ ਕੱਲ ਹੀ ਨਿਬੇੜਤੀ ਆ।
ਮੈਂ ਲਾਸਟ ਨਿਬੇੜੀ ਹੋਈ, ਜੇ ਹੋਰ ਮੈਂ ਤਾਂ ਹੋਰ 2000 ਛੱਡ ਦੂੰ ਇਹਨਾਂ ਨੂੰ।
ਉਹ ਤੂੰ 2000 ਹੋਰ ਲੈ ਲਈ ਯਾਰ, ਪਰੇ ਭਰ ਦੇ ਯਾਰ, 5 ਲੱਖ 2000 ਦਾ ਭਰ ਦੇ ਬਸ, ਭਰ ਦੇ, ਭਰ ਦੇ ਯਾਰ, ਬਸ ਭਰ ਦੇ। ਉਹ ਨਾ ਤਾਂ ਲਿਖਾ ਦੇ ਖਸਮਾਂ ਦਾ।
ਰਾਤ ਨੂੰ ਸੌਦਾ ਹੁੰਦਾ ਹੁੰਦਾ ਰਹਿ ਗਿਆ ਤੇ ਬਾਕੀ ਹੁਣ ਬਾਈ ਮੰਡੀ ਤੇ ਆਇਆ।
ਭਰ ਦੇ।
ਇਹਨੇ ਮੰਡੀ 'ਚ ਗੇੜਾ ਗੂੜਾ ਦੇ ਕੇ ਬਾਈ ਰੇਟ ਚੈੱਕ ਕਰਕੇ ਫੇਰ ਆਇਆ ਆਪਣੇ ਕੋਲ, ਜੇ ਜਾਇਜ਼ ਲੱਗਿਆ।
ਆਪਾਂ ਨੂੰ ਦੇਖ ਕੇ ਬਣਦਾ ਨੀ। ਬਾਈ ਮੈਂ
ਬਾਕੀ ਦੇਖਦੇ ਹਾਂ ਕੀ ਬਣਦਾ, ਸੌਦਾ ਹੁੰਦਾ ਕਿ ਨਹੀਂ।
ਜੇ ਤੇਰੇ ਸਾਲੇ ਨੂੰ ਲੈ ਲੈ, ਫਿਰ ਤੂੰ ਘੱਟ ਕੇ ਦੇਵੇਂਗਾ।
ਉਹ ਤਾਂ ਕਹਿੰਦਾ ਅਮਰੀਕਾ ਬੈਠਾ।
ਖਬਰਾਂ ਤਾਂ ਹੋਊਗਾ। ਬਸ ਫਿਰ ਉਹਨੂੰ ਲੈ ਲੈ, ਤੂੰ 4.5 ਦੀ ਦੇਵੇਂਗਾ।
ਬਾਈ ਮੈਂ ਤੈਨੂੰ ਦੱਸ ਦਿਆਂ, ਚੰਗੀ ਚੀਜ਼ ਆ ਯਾਰ।
ਕਰੀ ਜਾਂਦੇ ਆ।
ਖਰੀਦ ਵੀ ਨਹੀਂ ਆਪਣੀ ਆਹ।
ਮੈਂ ਤਾਂ
ਸਾਨੂੰ ਸਰਪੰਚ ਫੋਨ ਕਰੀ ਜਾਂਦਾ ਬਿੰਦੇ ਬਿੰਦੇ ਉੱਥੇ ਉਹਨਾਂ ਫਿਰ।
ਨਹੀਂ ਬਾਈ, ਮੇਰੀ ਤਾਂ ਗੱਲ ਸੁਣ, ਜਿਹੜਾ ਤੁਹਾਨੂੰ ਦੇਖ, ਜਿਹੜਾ ਤੁਹਾਨੂੰ ਚੰਗਾ ਲੱਗੂ ਉਹ ਲਓ।
ਤੈਨੂੰ ਇੱਕ ਗੱਲ ਕਹਿ ਦੇਣਾ, ਮੁੜ ਕੇ ਨਾ ਇਹਨਾਂ ਦੀ ਕਰਾਣਾ।
ਹਾਂ, ਕਰ ਦੇ ਯਾਰ ਪਰੇ।
5 ਲੱਖ 1000 ਦਾ ਹੋ ਗਿਆ।
ਬਸ ਦੋ ਦਾ ਕਰਤਾ, ਮਤਲਬ ਨਵੇੜ ਤਾਂ ਪਰੇ ਯਾਰ, ਬਸ ਭਰ ਦੇ ਯਾਰ, ਭਰ ਦੇ ਯਾਰ।
ਨਾ ਤਾਂ ਬਾਈਆਂ ਨਾਰਾਜ਼ ਕਰਨਾ, ਇਹਨਾਂ ਨੂੰ ਨਾ ਮੈਨੂੰ ਭੱਜਣ ਦੇਵਾਂ, ਨਾ ਤੈਨੂੰ ਭੱਜਣ, ਪੰਜ ਦਾ ਭਰ ਦੇ।
ਬਸ ਹਾਂ ਨਾ ਹੀ ਆ, ਭਰ ਦੇ।
ਭਰਾ ਦੇ ਯਾਰ।
ਬਸ ਭਰਾ ਦੇ, ਹੁਣ ਕੋਲ ਨਾ ਬਸ ਠੀਕ ਆ ਯਾਰ, 1 ਰੁਪਿਆ ਵੀ ਨਹੀਂ ਪਤਾ।
ਜੇ ਮੇਰੀ ਗੱਲ
ਲੈ ਜੀ ਸਾਈ ਲੈ ਜੀ ਬਾਈ। ਕਿਵੇਂ?
20,000 ਦਾ ਦੇ ਦੂੰ।
ਨਾ ਨਾ, 20 20 ਦਾ ਛੱਡ ਪਰੇ ਯਾਰ, ਪੰਜ ਦਾ ਭਰਤਾ। ਭਰਾ ਦੇ ਨਾਂ ਤਾਂ ਲਿਖਿਆ ਦੇ, ਨਾ ਲਿਖਿਆ, ਨਾ ਲਿਖਿਆ, ਨਾ ਲਿਖਿਆ। ਬਿਆਨਾ ਦੇ ਯਾਰ ਤੂੰ, ਬਿਆਨਾ ਦੇ ਯਾਰ ਤੂੰ, ਤੂੰ ਕੀ ਲੈਣਾ, ਬਿਆਨਾ ਦੇ। ਹੋਰ ਨਾ।
ਉਹ ਨਹੀਂ।
ਬਿਆਨਾ ਦੇ, ਸਾਥੋਂ ਲੋਟ ਆਉਂਦੇ, ਸਾਥੋਂ ਨਹੀਂ ਆਉਂਦੇ, ਹੋਰ ਫੜਾ ਦੇ, ਬਿਆਨਾ ਦੇ। ਤੂੰ ਯਾਰ ਬੰਦਿਆਂ ਮੁੰਡਿਆਂ ਬਸ ਠੀਕ ਆ, ਕਰ ਲੈਣ ਦੇ ਸੌਦਾ ਇੱਕ ਅੱਧਾ, ਤੜਕੇ ਦਾ ਨਹੀਂ ਹੋਇਆ। ਭਰਾ ਯਾਰ, ਬਿਆਨਾ ਦੇ ਕੱਢ।
ਦਿੰਨੇ ਦਿੰਨੇ ਬਿਆਨਾ।
ਹੋਰ ਬਿਆਨਾ ਦੇ, ਬਸ ਲਿਖ ਦੇ ਯਾਰ, ਨਾਂ ਲਿਖਿਆ ਯਾਰ, ਭਰਾ ਦੇ, ਕੁਛ ਨਹੀਂ ਹੁੰਦਾ। ਬੋਲ ਮਾਰ, ਕੋਈ ਨੂੰ ਸੱਦ ਲੈਣ ਦੇ। ਇੱਕ ਚੋਂ ਘੱਟ ਬਣਾ ਲਓ, ਹੋਰ ਚੋਂ ਬਣਾ ਲਿਓ, ਭੈਣ ਮਰਾ ਗਿਆ ਤੇ 10 ਹੋਰ ਖੜਿਆ ਤੁਹਾਡੇ ਕੋਲੇ। ਭਰ ਦੇ ਯਾਰ।
ਨੰਬਰ ਵੀ ਬਾਈ ਹਰਿਆਣਾ।
ਨੰਬਰ ਵੀ ਹਰਿਆਣਾ ਗਾ।
ਉਹ ਤਾਂ ਬਾਈ ਠੀਕ ਆ, ਜੇ ਪੰਜਾਬ ਨੰਬਰ ਹੁੰਦਾ ਫਿਰ।
ਜਾਣਾ ਹੀ ਪਾ ਰਹੇ ਨੇ।
ਲੈ ਭਰ ਦੇ, ਲੈ ਬਿਆਨਾ ਕਢਾ ਯਾਰ, ਫੜ ਕੇ ਲਿਆ, ਫੜ ਲਾ। ਹੋਰ ਭਰ ਪਰੇ, ਕੰਮ ਇੱਕ ਅੱਧਾ ਤੜਕੇ ਦੇ ਬੈਠੇ ਆ।
ਕੋਈ ਭਰਾ ਹੁਣ ਤਾਂ ਸੌਦਾ ਲੱਗਿਆ ਪਿਆ ਲਵੇ।
ਗਰਮੀ ਤੇ
ਥੋੜਾ ਬਹੁਤਾ ਹੀ ਕੱਚ ਰਹਿ ਗਿਆ ਤੇ ਬਾਈਆਂ ਨਾਲ ਰਿਸ਼ਤੇਦਾਰੀਆਂ ਵੀ ਬਾਹਲੀਆਂ ਕੱਢਣੀਆਂ ਆਪਣੇ ਨਾਲ।
ਮੇਰੀ ਤਾਂ ਗੱਲ ਸੁਣ।
ਇੱਕ ਪੰਜ ਦਾ ਭਰ ਦੇ ਬਸ।
ਚਲੋ ਦੇਖਦੇ ਹਾਂ ਤੇ ਕੀ ਬਣਦਾ।
ਮੇਰੀ ਤਾਂ ਗੱਲ ਤਾਂ ਸੁਣ ਲਓ ਜੀ। ਮੈਂ ਇਹਨਾਂ ਨੂੰ 20,000 ਦਾ ਰੇਟ, ਮੈਂ ਕਿਹਾ 20,000।
ਆਹ ਚ ਪੰਜ ਪੰਜ ਦਾ ਨਾ।
ਠੀਕ ਹੈ।
ਤੇਰੇ ਪ੍ਰੇਮ ਨਾਲ ਗੱਲ ਹੋ ਗਈ, ਉਹ ਕਹਿੰਦਾ ਮੈਂ ਆ ਜਾਂਦਾ।
ਕਿਹਦੇ ਨਾਲ?
ਪ੍ਰੇਮ ਸ਼ਾਮ ਨੂੰ ਸੱਦ ਲਿਆ, ਉਹ ਕਹਿੰਦਾ ਮੈਂ ਇੱਥੇ ਹੀ ਆ ਜਾਂਦਾ। ਫਿਰ ਵੀ ਕੱਟ ਦੇਗਾ।
ਸਾਡੇ ਪਿੰਡੋਂ ਸਾਡੇ ਪਿੰਡੋਂ।
ਤੇਰੇ ਉਹਦੇ ਸਾਲਾ।
ਬਾਈਆਂ ਨੇ ਰਿਸ਼ਤੇਦਾਰੀਆਂ ਵੀ ਬਾਹਲੀਆਂ ਕੱਢਣੀਆਂ।
ਚੌ ਵਾਲਾ।
ਅੱਛਾ।
ਭਰ ਦੇ, ਭਰ ਦੇ।
ਉਹ ਜਾਇਜ਼
ਗੱਲਾਂ ਤੇ ਛੱਡ ਪਰੇ, ਗੱਲਾਂ ਬਹੁਤ ਮਾਰ ਲਈਆਂ ਪਰਸੋਂ ਦੀਆਂ ਮਾਰੀ ਜਾਂਦਾ ਤੂੰ, ਰੁਪਈਏ ਗਿਣ ਤੂੰ ਬਸ। ਭਰ ਦੇ, ਭਰ ਦੇ, ਭਰ ਦੇ ਪੰਜ ਦਾ। ਭਰ ਦੇ।
ਉਹ ਨਹੀਂ ਕੀਤੇ।
ਬਸ ਫੜ ਲਾ, ਬਸ ਠੀਕ ਆ, ਬਸ ਗਿਣ ਲਾ ਯਾਰ, ਗਿਣ ਲਾ। ਨਾ ਭੈਣ ਆਹ ਰੁਪਈਏ ਦਾ ਦੇਖ ਲੈ ਖਸਮਾ, ਆਹ ਦੇਖ ਲੈ ਇੰਨੀਆਂ ਗੁੱਟੀਆਂ ਨੇ ਫੇਰ ਹੋਰ ਹੁਣ।
ਮੇਰੀ ਤਾਂ ਗੱਲ ਸੁਣ ਲਾ, ਮੈਂ ਇਹਨਾਂ ਦਾ ਮਾਣ ਕਰਦੇ ਇੱਥੇ ਦੁਬਾਰੇ ਆਇਆ 15,000 ਰੇਟ।
ਨਾ, ਨਾ, ਬਸ ਨਹੀਂ, ਮਾਣ ਨਹੀਂ। ਨਾ ਨਾ ਨਾ, 15 ਦਾ ਨਹੀਂ, ਫੜ ਲਾ ਪੰਜ ਦਾ, ਫੜ ਲਾ, ਫੜ ਲਾ, ਭਰ ਦੇ, ਭਰ ਦੇ, ਭਰ ਦੇ, ਭਰ ਦੇ।
ਭਰ ਦੇ। ਹੋਰ
ਨਾ ਯਾਰ, ਪੂਰੇ ਪੂਰੇ ਪੰਜ ਦਾ, ਪੰਜ ਪੰਜ ਦਾ ਭਰ ਦੇ।
ਕੋਈ ਨਹੀਂ, ਕੋਈ ਨਹੀਂ ਬਈ।
ਨਹੀਂ ਮੰਨਦਾ ਤਾਂ ਦੇਖਦਾ ਨਹੀਂ ਫਿਰ।
ਪੰਜ ਪੰਜ ਦਾ ਭਰ ਦੇ ਬਾਈ।
ਨਾ ਨਾ।
ਭਰ ਦੇ, ਭਰ ਦੇ।
ਭਰ ਦੇ ਯਾਰ, ਪੰਜ
ਭਰਾ ਦੇ, ਭਰਾ ਦੇ ਯਾਰ, ਹੋਰ ਭਰਾ ਦੇ।
ਮੇਰੀ ਗੱਲ ਸੁਣ ਬਈ, ਬੀਮਾ ਕਰਾ ਕੇ ਦੇ ਦਿਓ ਮੈਨੂੰ ਉਹਦਾ, ਐਨਓਸੀ ਤੁਹਾਨੂੰ ਮੈਂ ਲਿਆ ਦੂੰ ਕਢਾ ਕੇ।
ਠੀਕ ਹੈ, ਉਹਦਾ ਗੱਲ ਯਾਰ ਆਪਣਾ ਲੈ ਲੈ।
ਆਧਾਰ ਕਾਰਡ ਵਾਲਾ।
ਲੋ ਜੀ ਭਰਾਵੋ, ਸੌਦਾ ਟਰੈਕਟਰ ਦਾ ਹੋ ਗਿਆ ਸਪੈਸ਼ਲ ਐਡੀਸ਼ਨ ਦਾ ਆਪਣੇ ਦਾ।
ਰੋਜ਼ ਦਾ ਕੰਮ ਆ, ਅਸੀਂ ਕਿੱਥੇ ਤੁਰੇ।
ਬਾਈਆਂ ਨਾਲ ਬਾਈਆਂ ਨਾਲ ਗੱਲ
ਹਾਂ। ਪਤਾ ਕੀ ਆ, ਰਸੀਦ ਦੇ ਦੀ, ਬੀਮਾ ਕਰਾ ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਕਿੱਥੇ ਬੀਮਾ ਕਰਾਉਣਗੇ?
ਤੋਂ ਲੈ ਕੇ ਗਏ ਆ। ਆਪਣੀ ਪਹਿਲੀ ਮੰਡੀ ਸੀ ਬਾਈ। ਇੱਕ ਘਰੇ ਵਗੈਰਾ 911 ਤੇ ਅੱਜ ਸਪੈਸ਼ਲ ਐਡੀਸ਼ਨ ਦਾ ਸੌਦਾ ਵੀ ਇੱਥੇ ਹੋ ਗਿਆ ਮੰਡੀ 'ਚ। ਕਰਾਉਣੇ ਆ ਕੇ ਗੱਲਬਾਤ।
ਕੀ ਨਾਮ ਹੈ ਬਾਈ ਆਪਣਾ?
ਬਾਕੀ ਬਾਈ ਰਾਤ ਨੂੰ ਬਾਈ ਘਰੇ ਆਏ ਸੀ ਆਪਣੇ।
ਤੁਹਾਡੇ ਕਰਮ ਚੰਗੇ ਸੀ ਫਿਰ ਆਹ ਲੈ ਗਏ 55 ਜਦੋਂ ਆਹ ਟਰੈਕਟਰ ਚਲਾ ਲਿਆ।
ਤੇ ਕਹਿੰਦੇ ਤੁਸੀਂ ਮਹਿੰਗਾ ਦਿੰਦੇ ਹੋ ਟਰੈਕਟਰ, ਪਰ ਸਾਰੀ ਮੰਡੀ 'ਚ ਗੇੜੇ ਦੇ ਲਏ ਬਾਈ ਬਾਈਆਂ ਨੇ।
ਪਰ ਆਹ ਚੀਜ਼ ਬਹੁਤ ਸੋਹਣਾ ਆਹ ਰੇਟ
ਤਾਂ ਇਹ ਆਪਣੇ ਕੋਲ ਜੇ ਆਪਣਾ ਰੇਟ ਜਾਇਜ਼ ਲੱਗਦਾ, ਸਹੀ ਲੱਗਦਾ ਗਾ। ਸਹੀ ਰੇਟ 'ਚ ਬਈ ਆਪਾਂ ਟਰੈਕਟਰ ਵੇਚਦੇ ਹਾਂ, ਟਰੈਕਟਰ ਆਪਣੇ ਕੋਲ ਚੰਗੇ ਹੀ ਹੁੰਦੇ ਨੇ ਬਿਲਕੁਲ ਬਾਈ। ਜਾਇਜ਼ ਕਮਾਈ ਨਾਲ ਟਰੈਕਟਰ ਦਿੰਨੇ ਆ, ਕਮਾਈ ਕਰਨੀ ਜ਼ਰੂਰ ਹੈਗੀ ਪਰ ਜਾਇਜ਼, ਤਾਂ ਹੀ ਬਾਈ ਆਪਣੇ ਕੋਲ ਦੁਬਾਰਾ ਆਏ ਨੇ, ਕਿਉਂਕਿ ਸਾਰੀ ਮੰਡੀ 'ਚ ਬਾਈਆਂ ਨੇ ਗੇੜੇ ਦੇ ਲਏ। ਜੇ ਬਾਈਆਂ ਨੂੰ ਆਪਣਾ ਰੇਟ ਸਹੀ ਲੱਗਿਆ ਤਾਂ ਬਾਈ ਤਾਂ ਹੀ ਆਪਣੇ ਕੋਲ ਵਾਪਸ ਆਏ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਬਾਈ ਆਪਣਾ ਸੌਦਾ ਅੱਜ ਦੂਜਾ ਹੋ ਗਿਆ ਸਪੈਸ਼ਲ ਐਡੀਸ਼ਨ ਦਾ। ਤੜਕੇ ਆਪਾਂ 911 ਵਿੱਚ ਆਈ ਘਰੇ, ਤੇ ਹੁਣ ਬਾਈ ਮੰਡੀ ਤੇ ਆਪਾਂ ਸਪੈਸ਼ਲ ਐਡੀਸ਼ਨ 16 ਮਾਡਲ ਸੇਲ ਕਰਤਾ, ਤੇ ਵਿੱਚ ਭਰਾਵਾਂ ਦੇ ਫੋਨ ਆਉਣਗੇ, ਤੇ ਹੁਣ ਬਾਈ ਫੋਨ ਨਾ ਲਾਇਓ, ਤੇ ਬਾਈਆਂ ਨਾਲ ਆਪਾਂ ਕਰਾਉਣੇ ਆ ਗੱਲਬਾਤ ਕਿਹੜੇ ਪਿੰਡੋਂ ਲੈ ਕੇ ਗਏ ਆ। ਹਾਂ ਬਾਈ, ਕੀ ਨਾਂ ਆਪਣਾ?
ਆਪਣਾ ਨਾਮ ਹਰਮਨਪ੍ਰੀਤ ਸਿੰਘ ਹੈ।
ਹਰਮਨਪ੍ਰੀਤ ਸਿੰਘ, ਪਿੰਡ ਕਿਹੜਾ ਸੀ ਆਪਣਾ?
ਬਦਿਆਲਾ ਬਈ।
ਬਦਿਆਲਾ। ਤੇ ਨਾਲ ਬਾਈ ਸਾਬਕਾ ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ ਸਰਪੰਚ ਸਾਹਿਬ? ਸੁਖਬੀਰ ਸਿੰਘ ਆਇਆ। ਰਾਤ ਬਾਈ ਘਰੇ ਵੀ ਆਏ ਸੀ ਆਪਣੇ ਕੋਲੇ, ਤੇ ਥੋੜੀ ਜਿਹੀ ਕੱਚ ਰਹਿ ਗਈ।
ਹਾਂਜੀ।
ਚਲੋ ਸੌਦਾ ਜਦੋਂ ਹੋਣਾ, ਕਰਮਾਂ 'ਚ ਲਿਖੀ ਹੈ, ਜਿੱਥੇ ਹੋਣਾ ਬਾਈ ਉੱਥੇ ਹੀ ਹੋਣਾਗਾ। ਤੇ ਬਾਕੀ ਬਾਈ ਜਿੰਨਾ ਹੋ ਸਕਿਆ ਆਪਾਂ ਇਹਨਾਂ ਦਾ ਬਾਈਆਂ ਦਾ ਮਾਣਦਾਨ ਬਾਈ ਵੱਧ ਤੋਂ ਵੱਧ ਕਰਤਾ, ਜਿੰਨੀ ਕੁ ਛੋਟ ਹੋਈ ਆਪਣੇ ਤੋਂ ਉਨੀ ਕੁ ਕਰੀ। ਕਮਾਈ ਬਾਈ ਕਰਨੀ ਹੈ, ਜਾਇਜ਼ ਕਮਾਈ ਨਾਲ ਟਰੈਕਟਰ ਦਿੰਨੇ ਆ। ਤੇ ਬਾਕੀ ਬਾਈ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਓ, ਤੇ ਕਮੈਂਟਾਂ 'ਚ ਵਧਾਈਆਂ ਵਧਾਈਆਂ ਬਾਈਆਂ ਨੂੰ ਜ਼ਰੂਰ ਦਿਓ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਬਾਈ।